ਉਹਦੇ ਹੋਰ ਵੀ ਸੇਵਾਦਾਰ ਮੌਜੂਦ ਨੇ, ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ, ਕੀ ਕਹਿਣਾ ਚਾਹੋਗੇ?
ਇਹ ਲੰਗਰ ਜੋ ਅਸੀਂ ਲਾ ਰਹੇ ਹਾਂ ਜੀ, ਇਹ ਸਾਡੇ ਨਗਰ ਪੱਖੋਕੇ ਦੀ ਪੰਚਾਇਤ, ਗ੍ਰਾਮ ਪੰਚਾਇਤ, ਕਮੇਟੀਆਂ ਜੀ, ਜਿੰਨੇ NRI ਵੀਰ ਬਾਹਰ ਬੈਠੇ ਸਾਡੇ, ਸਾਰਿਆਂ ਦੇ ਸਹਿਯੋਗ ਨਾਲ ਇਹ ਲੰਗਰ ਚੱਲਦਾ ਜੀ।
ਅੱਜ ਦੂਜਾ ਦਿਨ ਸੀ?
ਹਾਂਜੀ।
ਤੇ ਕੀ ਕਹੋਗੇ ਹੋਰ, ਮਤਲਬ ਕਈ ਥਾਂ 'ਚ ਰਹੇ ਸੀ ਜਿੱਥੇ ਨਹੀਂ ਵੀ ਲੰਗਰ ਲੱਗਿਆ ਹੈ। ਸਾਡੇ ਪੰਜਾਬ ਦਾ
ਇਹ ਲਾਉਣੇ ਚਾਹੀਦੇ ਜੀ ਲੰਗਰ, ਗੁਰੂ ਸਾਹਿਬ ਦੇ ਬੱਚਿਆਂ ਨੂੰ ਆਪਾਂ ਯਾਦ ਕਰਿਆ ਕਰੀਏ ਜੀ, ਠੀਕ ਆ ਜੀ, ਤੇ ਬਾਣਾ ਪਾ ਕੇ ਰੱਖੀਏ ਜੀ।
ਬਾਣੀ ਦੇ ਗੁਰਬਾਣੀ ਨਾਲ ਜੁੜੋ। ਠੀਕ ਹੈ। ਇਹ ਸੀਗੇ ਸਾਡੇ ਨਾਲ ਪਿੰਡ ਪੱਖੋਕਿਆਂ ਦੇ ਨਗਰ ਨਿਵਾਸੀ, ਜਿਨ੍ਹਾਂ ਨੇ ਪਿਛਲੇ 2 ਦਿਨਾਂ ਤੋਂ ਲੈ ਕੇ ਪ੍ਰਸਾਦੇ ਦੀ ਤੇ ਚਾਹ ਦਾ ਲੰਗਰ ਚੱਲ ਰਿਹਾ ਇੱਥੇ। ਤਾਂ ਦੋਸਤੋ, ਤੁਹਾਨੂੰ ਮੈਂ ਦੱਸ ਦਵਾਂ ਕਿ ਜਿਹੜਾ ਇਹ ਸ਼ਹੀਦੀ ਦੇ ਸੋਗ ਦੇ ਦਿਨ ਨੇ, ਪਰ ਜਿਹੜੇ ਬੰਦੇ ਇੱਥੇ ਮਿੱਠਾ ਬਣਾਉਂਦੇ ਨੇ, ਹੋਰ ਇਸ ਤਰ੍ਹਾਂ ਕਰਦੇ ਨੇ, ਉਹਨਾਂ ਨੂੰ ਹਮੇਸ਼ਾ ਸਾਦਾ ਲੰਗਰ ਹੀ ਚਲਾਉਣਾ ਚਾਹੀਦਾ ਗਾ। ਜਿਵੇਂ ਉੱਥੇ ਤੁਹਾਨੂੰ ਦੱਸ ਦਵਾਂ ਕਿ ਇਹ ਛੋਟੇ ਸਾਹਿਬਜ਼ਾਦਿਆਂ ਨੂੰ ਲੈ ਕੇ ਲੰਗਰ ਲਾਇਆ ਗਿਆ, ਉੱਥੇ ਬਾਬਾ ਮੋਤੀ ਮਹਿਰੇ ਜੀ ਦਾ ਵੀ ਬਹੁਤ ਵੱਡਾ, ਇਹਦੇ ਵਿੱਚ ਬਹੁਤ ਵੱਡੀ ਕੁਰਬਾਨੀ ਹੈ। ਭਾਵੇਂ ਮੁਗਲ ਹਕੂਮਤ ਦਾ ਬਹੁਤ ਵੱਡਾ ਕਹਿਰ ਸੀਗਾ, ਡਰਦੇ ਸੀ ਲੋਕ, ਪਰ ਫਿਰ ਵੀ ਬਾਬਾ ਮੋਤੀ ਮਹਿਰੇ ਨੇ ਆਪਣੀ ਕੁਰਬਾਨੀ ਨੂੰ ਆਪਣੀ ਜਾਨ ਤਲੀ ਤੇ ਰੱਖ ਕੇ ਉਹਨਾਂ ਲਈ ਦੁੱਧ ਲੈ ਕੇ ਜਾਂਦਾ ਰਿਹਾ। ਤਾਂ ਉਹਨਾਂ ਨੇ ਆਪਣਾ ਘਰ ਗਿਰਵੀ ਰੱਖਿਆ, ਆਪਣੇ ਪਰਿਵਾਰ ਦੇ ਘਰ ਵੀ ਕਰ ਦਿੱਤਾ, ਆਪਣੇ ਘਰ ਵਾਲੀ ਦੇ ਗਹਿਣੇ ਵੀ ਉੱਥੇ ਰੱਖ ਦਿੱਤੇ ਨੇਗੇ, ਪਰ ਫਿਰ ਵੀ ਉਹਨਾਂ ਨੇ ਆਪਣੀ ਜਿਹੜੀ ਸੇਵਾ ਸੀ ਉਹ ਨਿਭਾਈ ਸੀ। ਜਦ ਮੁਗਲ ਹਕੂਮਤ ਨੂੰ ਪਤਾ ਲੱਗਿਆ ਕਿ ਬਾਬਾ ਮੋਤੀ ਮਹਿਰੇ ਜੀ ਨੇ ਉਹਨਾਂ ਦੀ ਦੁੱਧ ਪਿਲਾ ਕੇ ਮਦਦ ਕੀਤੀ ਹੈ, ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਪਾਇਆ ਗਿਆ, ਤਾਂ ਉਹਦੇ ਪੂਰੇ ਪਰਿਵਾਰ ਨੂੰ ਕੋਹਲੂ ਚ ਗਾਲ ਦਿੱਤਾ। ਜਿਹੜਾ ਇਹ ਪੂਰਾ ਮਹੀਨਾ ਸ਼ਹੀਦਾਂ ਦਾ, ਸ਼ਹੀਦੀਆਂ ਨੂੰ ਲੈ ਕੇ ਜਿਹੜਾ ਉਹਦਾ ਮਹੀਨਾ ਹੁੰਦਾ ਗਾ, ਸਾਨੂੰ ਸਾਰਿਆਂ ਨੂੰ, ਜੋ ਵੀ ਸਾਡੀ ਵੀਡੀਓ ਦੇਖਦੇ, ਉਹਨਾਂ ਸਾਰਿਆਂ ਨੂੰ ਸਾਡੀ ਰਿਕੁਐਸਟ ਹੈ ਕਿ ਇਹ ਦਿਨ ਦੇ ਸੋਗ ਦੇ ਦਿਨ ਨੇ, ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਖੁਸ਼ੀਆਂ ਦਾ ਜਾਂ ਇੱਦਾਂ ਦੇ ਪ੍ਰੋਗਰਾਮ ਨਾ ਕੀਤੇ ਜਾਣ, ਕਿਉਂਕਿ ਸ਼ਹੀਦੀ ਦਿਹਾੜੇ ਚੱਲਦੇ ਨੇ। ਸਾਨੂੰ ਗੁਰਾਂ ਦੀ ਬਾਣੀ ਨੂੰ ਉਹਨਾਂ ਬੱਚਿਆਂ ਦੇ ਲਈ ਸਾਨੂੰ ਆਪਣੇ ਘਰਾਂ ਦੇ ਵਿੱਚ ਰਹਿ ਕੇ ਪਾਠ ਕਰਨਾ ਚਾਹੀਦਾ, ਸਤਿਗੁਰਾਂ ਦੀ ਅਰਦਾਸ ਕਰਨਾ ਚਾਹੀਦਾ ਹੈਗਾ, ਤਾਂ ਕਿ ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਹੈ, ਸਾਡੇ ਛੋਟੇ ਛੋਟੇ ਬੱਚੇ ਨੇ, ਉਹਨਾਂ ਨੂੰ ਇਹਨਾਂ ਚੀਜ਼ਾਂ ਤੋਂ ਜਾਣੂ ਕਰਾਉਣਾ ਬਹੁਤ ਜ਼ਰੂਰੀ ਹੈ। ਜਿਵੇਂ ਕਿ ਆਪਾਂ ਨੂੰ ਪਤਾ ਕਿ ਆਪਣੇ ਨੇੜੇ ਤੇੜੇ ਬਹੁਤ ਐਸੇ ਗੁਰੂ ਧਾਮ ਬਣੇ ਨੇਗੇ, ਸਾਡੇ ਬੱਚਿਆਂ ਨੂੰ, ਛੋਟੇ ਛੋਟੇ ਬੱਚਿਆਂ ਨੂੰ ਉਹਨਾਂ ਨੂੰ ਦਿਖਾਓ, ਸਰਹੰਦ ਲੈ ਕੇ ਜਾਓ, ਮਹਿਤੇਆਣਾ ਸਾਹਿਬ ਲੈ ਕੇ ਜਾਓ, ਤਾਂ ਕਿ ਸਾਡੇ ਬੱਚਿਆਂ ਨੂੰ ਨਸ਼ਿਆਂ ਦੀ ਬਜਾਏ ਸਿੱਖੀ ਨਾਲ ਜੋੜਿਆ ਜਾਵੇ। ਜਿਵੇਂ ਅਸੀਂ ਤੁਹਾਨੂੰ ਪੱਖੋ ਦੇ ਨਗਰ ਦੇ ਨਾਲ ਮਿਲਾਇਆ, ਇਸੇ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੀਆਂ ਨਵੀਆਂ ਨਵੀਆਂ ਖਬਰਾਂ ਲੈ ਕੇ ਫੇਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।